ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਇੱਕ ਬੇਹੀ ਰੋਟੀ ਦਾ ਜੇਕਰ ਤੁਸੀਂ ਵੀ ਇਹ ਉਪਾਅ ਕਰੋਗੇ ਤੇ ਤੁਹਾਡੀ ਵੀ ਦਿਨ ਪਰ ਦਿਨ ਕਿਸਮਤ ਚਮਕ ਜਾਵੇਗੀ। ਇੱਕ ਬੇਹੀ ਰੋਟੀ ਹੀ ਖਾਲਸਾ ਜੀ ਖੋਲ ਸਕਦੀ ਏ ਤੁਹਾਡੀ ਕਿਸਮਤ ਦਾ ਤਾਲਾ। ਇਸ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਅੱਗੇ ਵੀ ਸ਼ੇਅਰ ਕਰਿਆ ਕਰੋ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਖਾਲਸਾ ਜੀ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਇੱਕ ਪਿੰਡ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ ਤੇ ਉਸ ਦੇ ਘਰ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਸਨ ਤੇ ਉਸ ਦੇ ਦੋ ਪੁੱਤਰ ਸਨ ਤੇ ਘਰ ਦੇ ਹਾਲਾਤ ਉਹਨਾਂ ਦੇ ਇਸ ਤਰ੍ਹਾਂ ਦੇ ਸਨ ਖਾਲਸਾ ਜੀ, ਜਿਵੇਂ ਗਰੀਬੀ ਤੇ ਦਲਿੱਦਰ ਉਹਨਾਂ ਦੇ ਘਰ ਦੇ ਵਿੱਚ ਕੁੰਡਲੀ ਮਾਰ ਕੇ ਬੈਠ ਗਿਆ ਹੋਵੇ, ਜਿਸ ਦੇ ਨਾਲ ਖਾਲਸਾ ਜੀ ਹਰ ਪਾਸੇ ਤੋਂ ਕੋਈ ਸੁੱਖ ਨਹੀਂ ਸੀ, ਦੁੱਖ ਹੀ ਦੁੱਖ ਸਨ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ ਖਾਲਸਾ ਜੀ ਤੇ ਉਸ ਮਨੁੱਖ ਦੇ ਛੋਟੇ ਪੁੱਤਰ ਦਾ ਵਿਆਹ ਹੋ ਗਿਆ ਤੇ ਵੱਡਾ ਪੁੱਤਰ ਸੀ ਜਿਹੜਾ ਉਹ ਕੁਆਰਾ ਰਹਿ ਗਿਆ। ਹੁਣ ਛੋਟਾ ਪੁੱਤ ਸੀ ਜੋ ਖਾਲਸਾ ਜੀ ਉਹ ਘੱਟ ਵੱਧ ਹੀ ਕੰਮ ਤੇ ਜਾਇਆ ਕਰਦਾ ਸੀ ਤੇ ਵੱਡੇ ਪੁੱਤ ਨੇ ਖਾਲਸਾ ਜੀ ਪਿੰਡ ਦੇ ਵਿੱਚ ਕਿਸੇ ਨਾ ਕਿਸੇ ਦੇ ਘਰੇ ਕੰਮਕਾਰ ਕਰਨ ਦੇ ਲਈ ਚਲੇ ਜਾਣਾ। ਇਸ ਤਰ੍ਹਾਂ ਪਿਓ ਵੀ ਅਕਾਲ ਚਲਾਣਾ ਕਰ ਗਿਆ, ਜਿਸ ਦੇ ਕਾਰਨ ਕਰਕੇ ਹੁਣ ਘਰ ਦੇ ਹਾਲਾਤ ਖਾਲਸਾ ਜੀ ਹੋਰ ਵੀ ਮਾੜੇ ਹੋ ਗਏ ਸਨ। ਇੱਕ ਦਿਨ ਬਹੁਤ ਹੀ ਜ਼ਿਆਦਾ ਬਾਰਿਸ਼ ਹੋਣ ਦੇ ਕਰਕੇ ਜਿਹੜੀ ਘਰ ਦੀ ਛੱਤ ਸੀ ਖਾਲਸਾ ਜੀ ਉਹ ਵੀ ਡਿੱਗ ਪਈ। ਹੁਣ ਜਿਹੜਾ ਵੱਡਾ ਭਰਾ ਸੀ ਖਾਲਸਾ ਜੀ ਉਹ ਖੇਤ ਦੇ ਵਿੱਚ ਕਿਸੇ ਦੇ ਨਾਲ ਕੰਮ ਕਰਿਆ ਕਰਦਾ ਸੀ। ਹੁਣ ਛੋਟਾ ਭਰਾ ਵੱਡੇ ਨੂੰ ਕਹਿਣ ਲੱਗਾ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਤੂੰ ਕੰਮ ਕਰਦਾ ਏ ਉਹਨਾਂ ਦੇ ਘਰੋਂ ਜਾ ਕੇ ਲੱਕੜ ਲੈ ਆ ਤੇ ਆਪਾਂ ਆਪਣੇ ਕਮਰੇ ਦੀ ਛੱਤ ਨੂੰ ਠੀਕ ਕਰ ਲੈਂਦੇ ਆ।
ਇਸ ਤਰ੍ਹਾਂ ਖਾਲਸਾ ਜੀ ਉਹ ਵੱਡਾ ਭਰਾ ਕਿਸੇ ਦੇ ਘਰ, ਜਿਨ੍ਹਾਂ ਦੇ ਘਰ ਕੰਮ ਕਰਦਾ ਏ, ਉਹਨਾਂ ਦੇ ਘਰ ਲੱਕੜ ਲੈਣ ਜਾਂਦਾ ਏ ਤੇ ਜਾ ਕੇ ਲੱਕੜ ਪੁੱਛਦਾ ਏ ਕਿ ਘਰ ਦੀ ਛੱਤ ਡਿੱਗ ਗਈ ਏ, ਲੱਕੜ ਚਾਹੀਦੀ ਏ। ਤਾਂ ਉਹ ਮਨੁੱਖ ਅੱਗੋਂ ਕਹਿੰਦਾ ਏ ਕਿ ਠੀਕ ਏ, ਇਹ ਲੱਕੜ ਵੀ ਲੈ ਜਾ ਤੇ ਇੱਕ ਆ ਗਾਂ ਏ, ਇਹ ਵੀ ਲੈ ਜਾ, ਤੁਸੀਂ ਇਹਦਾ ਦੁੱਧ ਪੀ ਲਿਆ ਕਰੋ। ਤੇ ਉਹ ਵੱਡਾ ਜੋ ਭਰਾ ਸੀ ਉਹ ਬਹੁਤ ਹੀ ਜ਼ਿਆਦਾ ਖੁਸ਼ ਹੋਇਆ। ਘਰ ਲਿਆ ਕੇ ਗਾਂ ਬੰਨ੍ਹ ਦਿੱਤੀ ਖਾਲਸਾ ਜੀ ਤੇ ਉਹ ਲੱਕੜ ਲਗਾ ਕੇ ਘਰ ਨੂੰ ਵੀ ਦੁਬਾਰਾ ਬਣਾ ਲਿਆ। ਇਸੇ ਤਰ੍ਹਾਂ ਖਾਲਸਾ ਜੀ ਅਗਲੇ ਦਿਨ ਫਿਰ ਬਹੁਤ ਹੀ ਜ਼ਿਆਦਾ ਮੀਂਹ ਪਿਆ। ਮੀਂਹ ਪੈਣ ਦੇ ਕਰਕੇ ਜਿੱਥੇ ਉਹਨਾਂ ਨੇ ਗਾਂ ਬੰਨ੍ਹੀ ਸੀ ਉਹ ਗਾਂ ਰੱਸਾ ਤੜਾ ਕੇ ਉੱਥੋਂ ਚਲੀ ਗਈ ਤੇ ਜੋ ਕਿੱਲਾ ਸੀ ਉਹ ਵੀ ਟੁੱਟ ਗਿਆ। ਹੁਣ ਘਰ ਦੇ ਵਿੱਚ ਖਾਲਸਾ ਜੀ ਇੰਨੀ ਗਰੀਬੀ ਸੀ, ਨਾ ਲੱਕੜ ਸੀ ਨਾ ਕੁਛ ਸੀ। ਹੁਣ ਉਸ ਦਾ ਛੋਟਾ ਭਰਾ ਉਹਨੂੰ ਕਹਿੰਦਾ ਏ ਵੀ ਤੂੰ ਉਹਨਾਂ ਦੇ ਘਰ ਹੀ ਜਾ, ਉਹਨਾਂ ਦੇ ਘਰ ਜਾ ਕੇ ਜਿੱਥੇ ਗਾਂ ਬੰਨ੍ਹੀ ਸੀ ਉਹ ਕਿੱਲਾ ਲੈ ਆ ਤੇ ਲਿਆ ਕੇ ਇੱਥੇ ਲਾ ਦੇ, ਆਪਾਂ ਗਾਂ ਬੰਨ੍ਹ ਦਿੰਨੇ ਆ। ਇਸ ਤਰ੍ਹਾਂ ਖਾਲਸਾ ਜੀ ਉਹ ਕਹੀ ਲੈ ਕੇ ਜਾਂਦਾ ਏ ਤੇ ਜਦੋਂ ਕਹੀ ਦੇ ਨਾਲ ਕਿੱਲੇ ਨੂੰ ਪੁੱਟਦਾ ਏ, ਥੋੜ੍ਹਾ ਜਿਹਾ ਡੂੰਘਾਈ ਤੇ ਜਾਂਦਾ ਏ ਤਾਂ ਥੱਲਿਓਂ ਇੱਕ ਬੜੀ ਵੱਡੀ ਗਾਗਰ ਮਿਲਦੀ, ਸੋਨੇ ਦੇ ਨਾਲ ਭਰੀ ਹੋਈ ਸੀ ਮੋਹਰਾਂ ਦੇ ਨਾਲ। ਤੇ ਉਸ ਦੀ ਘਰਵਾਲੀ ਜੋ ਛੋਟੇ ਦੀ ਹੁੰਦੀ ਏ ਖਾਲਸਾ ਜੀ, ਉਹ ਛੇਤੀ ਦੇ ਨਾਲ ਚੁੰਨੀ ਦੇ ਨਾਲ ਢੱਕ ਕੇ ਤੇ ਚੁੱਕ ਕੇ ਉਹ ਅੰਦਰ ਲੈ ਜਾਂਦੀ ਏ। ਜਦੋਂ ਵੱਡਾ ਭਰਾ ਆਉਂਦਾ ਏ ਖਾਲਸਾ ਜੀ, ਉਹਨੇ ਉਸ ਜਗ੍ਹਾ ਤੇ ਲੱਕੜ ਲਗਾਈ ਤੇ ਗਾਂ ਨੂੰ ਦੁਬਾਰਾ ਉੱਥੇ ਫਿਰ ਬੰਨ੍ਹ ਦਿੱਤਾ। ਇਸ ਤਰ੍ਹਾਂ ਖਾਲਸਾ ਜੀ ਉਹ ਕਹਿਣ ਲੱਗੀ ਕਿ ਮੈਂ ਕੁਝ ਦਿਨ ਆਪਣੇ ਪੇਕਿਆਂ ਤੇ ਜਾਂਦੀ ਹਾਂ, ਉੱਥੇ ਲਗਾ ਕੇ ਆਉਣੀ ਆ ਤੇ ਉਹਨਾਂ ਨੂੰ ਕਹਿੰਦੀ ਹਾਂ ਕਿ ਇੱਕ ਗਾਂ ਤੁਸੀਂ ਮੈਨੂੰ ਹੋਰ ਲੈ ਦਿਓ, ਦੋ ਹੋ ਜਾਣਗੀਆਂ ਤੇ ਆਪਣੇ ਘਰ ਦਾ ਗੁਜ਼ਾਰਾ ਸੌਖਾ ਹੋ ਜਾਵੇਗਾ। ਜਾਣ ਲੱਗੇ ਉਹ ਮੋਹਰਾਂ ਲੈ ਕੇ ਚਲੀ ਜਾਂਦੀ ਏ ਤੇ ਆਉਣ ਲੱਗੇ ਇੱਕ ਗਾਂ ਲੈ ਆਉਂਦੀ ਏ। ਇਸ ਤਰ੍ਹਾਂ ਖਾਲਸਾ ਜੀ ਇੱਕ ਇੱਕ ਕਰਕੇ ਉਹ ਬਹੁਤ ਸੋਹਣੀਆਂ ਕਈ ਗਾਵਾਂ ਬਣਾ ਲੈਂਦੇ ਨੇ। ਇਸ ਤਰ੍ਹਾਂ ਖਾਲਸਾ ਜੀ ਉਹ ਜਿੰਨੀਆਂ ਮੋਹਰਾਂ ਸੀ ਉਹਨਾਂ ਮੋਹਰਾਂ ਦੀਆਂ ਉਹ ਸਾਰੀਆਂ ਗਾਵਾਂ ਲੈ ਆਈ ਤੇ ਲਿਆ ਕੇ ਇਹ ਕਹਿ ਦਿੱਤਾ ਕਿ ਮੇਰੇ ਪੇਕਿਆਂ ਨੇ ਦਿੱਤੀਆਂ ਨੇ। ਹੁਣ ਜੋ ਛੋਟਾ ਸੀ ਉਹ ਤਾਂ ਬਿਲਕੁਲ ਵੀ ਕੰਮ ਨਹੀਂ ਸੀ ਕਰਦਾ ਤੇ ਵੱਡੇ ਨੂੰ ਉਸਨੇ ਕਿਹਾ ਕਿ ਤੂੰ ਹਰ ਰੋਜ਼ ਇਹਨਾਂ ਨੂੰ ਛੱਪੜ ਤੇ ਲੈ ਕੇ ਜਾਇਆ ਕਰ, ਨਵਾ ਕੇ ਇਹਨਾਂ ਦੀ ਸਾਂਭ ਸੰਭਾਲ ਕਰਕੇ ਤੇ ਸ਼ਾਮ ਨੂੰ ਤੂੰ ਦੁੱਧ ਚੋ ਕੇ ਰੱਖ ਦਿਆ ਕਰ। ਇਸ ਤਰ੍ਹਾਂ ਖਾਲਸਾ ਜੀ ਜੋ ਵੱਡਾ ਭਰਾ ਸੀ ਉਹ ਹਰ ਰੋਜ਼ ਇਸ ਤਰ੍ਹਾਂ ਕਰਨ ਲੱਗਾ ਤੇ ਜਦੋਂ ਉਹਨੇ ਕੰਮਕਾਰ ਤੋਂ ਆਉਣਾ ਜਾਂ ਜਾਣਾ ਤੇ ਉਹਨੂੰ ਜੋ ਵਧੀ ਹੋਈ ਬੇਹੀ ਤੇ ਵੇਹੀ ਰੋਟੀ ਹੋਣੀ ਉਹੀ ਦੇਣੀ। ਇਸ ਤੋਂ ਬਾਅਦ ਖਾਲਸਾ ਜੀ ਉਹ ਆਪਣੇ ਨਾਲ ਇੱਕ ਕੁੱਤੇ ਨੂੰ ਰੱਖਣ ਲੱਗਾ ਤੇ ਉਸ ਨੂੰ ਵੀ ਬੇਹੀ ਹੀ ਰੋਟੀ ਮਿਲਿਆ ਕਰਦੀ ਸੀ।
ਤੇ ਹਮੇਸ਼ਾ ਉਹ ਉਹਦੇ ਕੁੱਤੇ ਦੇ ਅੰਗ ਸੰਗ ਹੀ ਰਹਿੰਦਾ ਸੀ। ਇਸ ਤਰ੍ਹਾਂ ਖਾਲਸਾ ਜੀ ਇੱਕ ਦਿਨ ਆਉਂਦਾ ਏ ਤੇ ਉਹ ਛੋਟੇ ਭਰਾ ਦੀ ਘਰਵਾਲੀ ਕਹਿਣ ਲੱਗਦੀ ਏ ਕਿ ਅੱਜ ਤੂੰ ਬਾਲਟੀ ਨਾਲ ਲੈ ਜਾ ਤੇ ਬਾਲਟੀ ਲੈ ਜਾ ਕੇ ਤੁਸੀਂ ਗਾਵਾਂ ਨੂੰ ਅੱਜ ਚੰਗੀ ਤਰ੍ਹਾਂ ਨਵਾ ਕੇ ਮਲ ਮਲ ਕੇ ਨਵਾ ਕੇ ਲੈ ਕੇ ਆਈ। ਤਾਂ ਖਾਲਸਾ ਜੀ ਉਹ ਜੋ ਵੱਡਾ ਭਰਾ ਹੁੰਦਾ ਏ ਉਹ ਛੱਪੜ ਤੇ ਸਾਰੀਆਂ ਗਾਵਾਂ ਨੂੰ ਲੈ ਜਾਂਦਾ ਏ, ਉੱਥੇ ਚੰਗੀ ਤਰ੍ਹਾਂ ਉਹ ਨਵਾ ਕੇ ਲੈ ਕੇ ਆਉਂਦਾ ਏ ਤੇ ਜਦੋਂ ਆਉਂਦਾ ਏ ਉਹ ਬਾਲਟੀ ਉੱਥੇ ਹੀ ਭੁੱਲ ਆਉਂਦਾ ਏ। ਪਰ ਘਰ ਆ ਕੇ ਜਦੋਂ ਆਪਣੀ ਭਰਜਾਈ ਤੋਂ ਰੋਟੀ ਮੰਗਦਾ ਏ ਤਾਂ ਉਹ ਤਿੰਨ ਚਾਰ ਬੇਹੀਆਂ ਰੋਟੀਆਂ ਪਈਆਂ ਹੁੰਦੀਆਂ ਨੇ, ਉਹੀ ਉਹਨੂੰ ਦੇ ਕੇ ਕਹਿੰਦੀ ਏ ਕਿ ਲੈ ਡੱਫ ਲੈ। ਪਰ ਖਾਲਸਾ ਜੀ ਉਹ ਅੱਗੋਂ ਕਹਿਣ ਲੱਗਦਾ ਏ ਕਿ ਇਸ ਤਰ੍ਹਾਂ ਨਾ ਕਿਹਾ ਕਰੋ, ਸਾਰਾ ਦਿਨ ਕੰਮ ਕਰਦੇ ਆ ਪਰ ਰੋਟੀ ਦੇ ਸਮੇਂ ਇਸ ਤਰ੍ਹਾਂ ਨਾ ਬੋਲਿਆ ਕਰੋ। ਜਦੋਂ ਰੋਟੀ ਖਾਣ ਹੀ ਲੱਗਦਾ ਏ ਤੇ ਉਸ ਨੂੰ ਯਾਦ ਆ ਜਾਂਦਾ ਏ ਕਿ ਮੈਂ ਤਾਂ ਬਾਲਟੀ ਉੱਥੇ ਦਰਖਤ ਦੇ ਥੱਲੇ ਹੀ ਭੁੱਲ ਆਇਆ, ਵੀ ਜੇ ਇਹਨੂੰ ਪਤਾ ਲੱਗ ਗਿਆ ਤਾਂ ਇਹਨੇ ਮੇਰਾ ਜੀਣਾ ਹਰਾਮ ਕਰ ਦੇਣਾ ਏ। ਤਾਂ ਉਹ ਉੱਥੇ ਹੀ ਜਿੱਥੇ ਬੈਠਾ ਸੀ ਉੱਥੇ ਰੋਟੀ ਰੱਖ ਕੇ ਖਾਲਸਾ ਜੀ ਉਹ ਭੱਜ ਗਿਆ ਬਾਲਟੀ ਲੈਣ ਦੇ ਵਾਸਤੇ। ਉੱਥੇ ਇੱਕ ਮਨੁੱਖ ਬੈਠਾ ਸੀ, ਪਰ ਉਹ ਦੂਰੋਂ ਹੀ ਰੌਲਾ ਪਾਉਣ ਲੱਗ ਗਿਆ ਕਿ ਇਹ ਮੇਰੀ ਬਾਲਟੀ ਏ, ਇਹਨੂੰ ਲੈ ਕੇ ਨਾ ਜਾਇਓ। ਪਰ ਉਹ ਮਨੁੱਖ ਕਹਿਣ ਲੱਗਾ ਕਿ ਬਾਲਟੀ ਤੇਰੀ ਹੀ ਏ, ਮੈਂ ਲੈ ਕੇ ਨਹੀਂ ਜਾਂਦਾ, ਮੈਂ ਤੇਰੀ ਬਾਲਟੀ ਦੀ ਰਾਖੀ ਹੀ ਬੈਠਾ ਕਿ ਇਹਨੂੰ ਕੋਈ ਲੈ ਨਾ ਜਾਵੇ। ਪਰ ਖਾਲਸਾ ਜੀ ਉਹ ਜੋ ਵੱਡਾ ਭਰਾ ਸੀ ਉਹਨੂੰ ਕਹਿਣ ਲੱਗਿਆ ਕਿ ਤੂੰ ਮੇਰੀ ਬਾਲਟੀ ਦੀ ਰਾਖੀ ਬੈਠਾ ਏ, ਪਰ ਤੂੰ ਹੈ ਕੌਣ ਏ? ਤਾਂ ਉਹ ਮਨੁੱਖ ਅੱਗੋਂ ਕਹਿਣ ਲੱਗਦਾ ਹੈ, ਮੈਂ ਤੇਰੇ ਭਰਾ ਤੇ ਭਰਜਾਈ ਦੀ ਭਾਗ ਤੇ ਕਿਸਮਤ ਆਂ। ਤੇ ਉਹ ਅੱਗੋਂ ਕਹਿੰਦਾ, ਅੱਛਾ, ਜੇਕਰ ਤੂੰ ਮੇਰੇ ਭਰਾ ਦੀ ਕਿਸਮਤ ਤੇ ਭਾਗ ਏ, ਭਰਾ ਤੇ ਭਰਜਾਈ ਦੀ ਕਿਸਮਤ ਤੇ ਭਾਗ ਏ, ਤੇ ਫਿਰ ਮੇਰੀ ਕਿਸਮਤ ਤੇ ਭਾਗ ਕਿੱਥੇ ਆ? ਜਦੋਂ ਇੰਨੀ ਗੱਲ ਕਹੀ ਤਾਂ ਉਹ ਮਨੁੱਖ ਕਹਿਣ ਲੱਗਦਾ ਹੈ ਕਿ ਇੱਥੋਂ ਫਲਾਣਾ ਦਰਿਆ ਏ, ਉਹ ਦਰਿਆ ਦੇ ਕੋਲ ਇੱਕ ਅੰਬ ਦਾ ਦਰਖਤ ਏ ਤੇ ਉਸ ਦੇ ਮੁੱਢ ਦੇ ਵਿੱਚ ਤੇਰੀ ਕਿਸਮਤ ਏ। ਇੰਨੀ ਗੱਲ ਸੁਣ ਕੇ ਤੇ ਉਹਦੇ ਭਰਾ ਤੇ ਭਰਜਾਈ ਦੇ ਜੋ ਕਰਮ ਸੀ ਉੱਥੋਂ ਚਲੇ ਗਏ ਤੇ ਉਹ ਬਾਲਟੀ ਲੈ ਕੇ ਘਰ ਆ ਜਾਂਦਾ ਹੈ। ਘਰ ਆ ਕੇ ਰੋਟੀ ਜਿੱਥੇ ਰੱਖ ਕੇ ਗਿਆ ਸੀ ਉੱਥੇ ਹੀ ਪਈ ਸੀ ਤੇ ਇੱਕ ਰੋਟੀ ਉਹਨੇ ਕੁੱਤੇ ਨੂੰ ਪਾਈ ਤੇ ਤਿੰਨ ਆਪ ਖਾ ਲਈਆਂ। ਜਦੋਂ ਅਗਲਾ ਦਿਨ ਆਉਂਦਾ ਏ ਖਾਲਸਾ ਜੀ ਤੇ ਉਹ ਆਪਣੇ ਭਰਾ ਨੂੰ ਕਹਿਣ ਲੱਗਦਾ ਏ ਆਪਣੇ ਭਰਾ ਨੂੰ ਕਹਿਣ ਲੱਗਦਾ ਏ ਖਾਲਸਾ ਜੀ ਕਿ ਮੈਂ ਇੱਕ ਤੇਰੇ ਤੇ ਬੋਝ ਹੀ ਹਾਂ, ਕਿਉਂ ਨਾ ਮੈਂ ਕੋਈ ਆਪਣਾ ਪੁੰਨ ਦਾ ਕੰਮ ਕਰ ਲਵਾਂ, ਕਿਉਂਕਿ ਇਹ ਜਨਮ ਤਾਂ ਮੇਰਾ ਦਲਿੱਦਰ ਦੇ ਵਿੱਚ ਹੀ ਲੰਘਣਾ ਹੈ ਤੇ ਘੱਟੋ ਘੱਟ ਅੱਗੇ ਮੇਰੇ ਨਾਲ ਇਹ ਕੁਝ ਤਾਂ ਨਾ ਹੋਵੇ। ਜੋ ਵੱਡਾ ਭਰਾ ਸੀ ਛੋਟੇ ਨੂੰ ਕਹਿਣ ਲੱਗਾ ਕਿ ਮੈਂ ਤੀਰਥਾਂ ਤੇ ਜਾਣਾ ਚਾਹੁੰਦਾ, ਤੇ ਛੋਟੇ ਨੇ ਕਿਹਾ ਕੋਈ ਗੱਲ ਨਹੀਂ, ਮੈਂ ਆਪਣੀ ਘਰਵਾਲੀ ਨੂੰ ਪੁੱਛ ਕੇ ਦੱਸ ਦਿੰਦਾ। ਜਦੋਂ ਉਹ ਆਪਣੀ ਘਰਵਾਲੀ ਦੇ ਕੋਲ ਜਾਂਦਾ ਏ ਖਾਲਸਾ ਜੀ, ਜਾ ਕੇ ਪੁੱਛਿਆ ਤਾਂ ਉਹ ਕਹਿਣ ਲੱਗੀ ਕਿ ਐਵੇਂ ਆਪਣੇ ਤੇ ਸਿਰਦਰਦੀ ਏ, ਤੂੰ ਉਹਨੂੰ ਦਫਾ ਹੋਣ ਦੇ ਜਾਣ ਦੇ, ਰੋਜ਼ ਦਾ ਰੋਟੀਆਂ ਦਾ ਜਾੜਾ ਏ, ਆਪਾਂ ਉਹ ਤੋਂ ਕੀ ਲੈਣਾ ਏ। ਇਸ ਤਰ੍ਹਾਂ ਖਾਲਸਾ ਜੀ ਉਹ ਜੋ ਛੋਟਾ ਏ ਵੱਡੇ ਨੂੰ ਕਹਿੰਦਾ ਏ ਕਿ ਜਾ ਤੂੰ ਚਲਾ ਜਾ। ਹੁਣ ਭਰਾ ਤਾਂ ਭਰਾ ਦੀ ਆਂਦਰ ਹੁੰਦੀ ਏ, ਇਸ ਕਰਕੇ ਉਹ ਆਪਣੇ ਵੱਡੇ ਭਰਾ ਦੀ ਤਲੀ ਤੇ ਇੱਕ ਸੋਨੇ ਦੀ ਮੋਹਰ ਰੱਖ ਦਿੰਦਾ ਏ ਤੇ ਕਹਿ ਦਿੰਦਾ ਏ ਕਿ ਤੇਰੇ ਰਸਤੇ ਦੇ ਵਿੱਚ ਕੰਮ ਆਵੇਗੀ। ਇਸ ਤਰ੍ਹਾਂ ਖਾਲਸਾ ਜੀ ਉਹ ਘਰ ਤੋਂ ਚੱਲ ਪੈਂਦਾ ਹੈ ਤੇ ਰਸਤੇ ਦੇ ਵਿੱਚ ਦੇਖਦਾ ਹੈ ਤੇ ਸੋਚਦਾ ਹੈ ਕਿ ਰੋਟੀ ਤਾਂ ਉਹਨਾਂ ਨੇ ਦਿੱਤੀ ਨਹੀਂ ਸੀ, ਪਰ ਜੋ ਮੋਹਰ ਸੀ ਉਹ ਕੱਢ ਕੇ ਸੋਚਣ ਲੱਗਦਾ ਏ ਕਿ ਕਿਉਂ ਨਾ ਮੈਂ ਇਹਨੂੰ ਦੇ ਕੇ ਕੁਝ ਖਾਣ ਦੇ ਲਈ ਲੈ ਲੈਣਾ ਤੇ ਮੇਰਾ ਜੋ ਭੁੱਖ ਏ ਉਹ ਮਿਟ ਜਾਵੇਗੀ। ਪਰ ਖਾਲਸਾ ਜੀ ਜਦੋਂ ਉਹ ਮੋਹਰ ਕੱਢਦਾ ਉਹ ਤਾਂ ਮਿੱਟੀ ਹੋ ਜਾਂਦੀ ਏ। ਤੇ ਇਸ ਤਰ੍ਹਾਂ ਕੋਲ ਇੱਕ ਨੇੜੇ ਅੰਬ ਦਾ ਦਰਖਤ ਸੀ, ਉਹਦੇ ਮੁੱਢ ਦੇ ਵਿੱਚ ਦੱਬ ਕੇ ਤੇ ਉਹ ਅੱਗੇ ਨੂੰ ਚੱਲ ਪੈਂਦਾ। ਇਸ ਤਰ੍ਹਾਂ ਖਾਲਸਾ ਜੀ ਹੁਣ ਉਹ ਅੱਗੇ ਨੂੰ ਤੁਰਦਾ ਹੀ ਜਾਂਦਾ ਏ, ਤੁਰਦਾ ਹੀ ਜਾਂਦਾ ਏ। ਹੁਣ ਭੁੱਖ ਤਾਂ ਲੱਗੀ ਹੋਈ ਏ। ਜਦੋਂ ਅਗਲਾ ਪਿੰਡ ਆਉਂਦਾ ਏ ਖਾਲਸਾ ਜੀ, ਉੱਥੇ ਬਹੁਤ ਹੀ ਸਾਰੇ ਮਨੁੱਖ ਪਿੱਪਲ ਦੀ ਛਾਵੇਂ ਬੈਠੇ ਹੁੰਦੇ ਨੇ ਤੇ ਉਹ ਜੋ ਵੱਡਾ ਭਰਾ ਹੁੰਦਾ ਏ ਉਹਨਾਂ ਦੇ ਕੋਲ ਜਾ ਕੇ ਹੀ ਬੈਠ ਜਾਂਦਾ ਏ। ਉਹ ਮਨੁੱਖ ਇਹਨੂੰ ਹਾਲ ਚਾਲ ਪੁੱਛਦੇ ਨੇ ਤੇ ਇਹ ਉਹਨਾਂ ਨੂੰ ਖਾਲਸਾ ਜੀ ਦੱਸਦਾ ਏ ਕਿ ਮੈਨੂੰ ਬਹੁਤ ਹੀ ਜ਼ਿਆਦਾ ਭੁੱਖ ਲੱਗੀ ਏ ਤੇ ਮੈਨੂੰ ਤੁਸੀਂ ਪ੍ਰਸ਼ਾਦਾ ਦੇ ਦਿਓ। ਇਹ ਸੁਣ ਕੇ ਖਾਲਸਾ ਜੀ ਉਹ ਮਨੁੱਖ ਉਹਨੂੰ ਚਾਰ ਪ੍ਰਸ਼ਾਦੇ ਦਿੰਦੇ ਨੇ। ਚਾਰ ਪ੍ਰਸ਼ਾਦਿਆਂ ਦੇ ਵਿੱਚੋਂ ਇੱਕ ਪ੍ਰਸ਼ਾਦਾ ਉਹ ਕੁੱਤੇ ਨੂੰ ਪਾਉਂਦਾ ਏ ਤੇ ਤਿੰਨ ਪ੍ਰਸ਼ਾਦੇ ਉਹ ਆਪ ਖਾ ਲੈਂਦਾ ਏ। ਹੁਣ ਸੰਧਿਆ ਦਾ ਵੇਲਾ ਹੋਇਆ ਪਿਆ ਸੀ ਤੇ ਉਹ ਉੱਥੇ ਹੀ ਸੌਂ ਗਿਆ ਸੀ। ਤੇ ਜਦੋਂ ਸਾਰੇ ਮਨੁੱਖ ਉਸ ਨੂੰ ਪੁੱਛਦੇ ਨੇ ਖਾਲਸਾ ਜੀ ਕਿ ਤੂੰ ਕਿੱਥੇ ਜਾ ਰਿਹਾ ਹੈ, ਤਾਂ ਉਹਨਾਂ ਨੂੰ ਕਹਿੰਦਾ ਏ ਕਿ ਮੇਰੀ ਕਿਸਮਤ ਤੇ ਮੇਰੇ ਭਾਗ ਸੁੱਤੇ ਪਏ ਨੇ, ਮੈਂ ਉਹਨਾਂ ਨੂੰ ਜਗਾਉਣ ਜਾ ਰਿਹਾ, ਉਹ ਫਲਾਣੇ ਦਰਿਆ ਦੇ ਕੰਢੇ ਤੇ। ਤੇ ਉਹ ਕਹਿਣ ਲੱਗਦੇ ਨੇ ਕਿ ਅੱਛਾ, ਫਿਰ ਸਾਡਾ ਵੀ ਕੰਮ ਕਰ ਦੇਵੇਂਗਾ?
ਤਾਂ ਅੱਗੋਂ ਕਹਿਣ ਲੱਗਦਾ ਏ ਖਾਲਸਾ ਜੀ ਕਿ ਤੁਸੀਂ ਪ੍ਰਸ਼ਾਦਾ ਖਵਾਇਆ, ਤੁਹਾਡਾ ਕੰਮ ਤਾਂ ਮੈਂ ਜ਼ਰੂਰ ਕਰਾਂਗਾ, ਤੁਸੀਂ ਦੱਸੋ ਕੰਮ ਕੀ ਏ? ਤਾਂ ਉਹ ਮਨੁੱਖ ਕਹਿਣ ਲੱਗਦੇ ਨੇ ਕਿ ਸਾਰੇ ਹੀ ਪਿੰਡਾਂ ਦੇ ਵਿੱਚ ਮੀਂਹ ਪੈਂਦਾ ਏ, ਪਰ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਜ਼ਿਆਦਾ ਗੜੇਮਾਰੀ ਹੁੰਦੀ ਏ, ਜਿਸ ਦੇ ਨਾਲ ਸਾਡੀ ਸਾਰੀ ਹੀ ਫਸਲ ਖਰਾਬ ਹੋ ਜਾਂਦੀ ਏ, ਜਿਸ ਦੇ ਕਰਕੇ ਤਾਂ ਹੀ ਸਾਡੇ ਪਿੰਡ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਨੇ। ਤੇ ਉਹ ਕਹਿਣ ਲੱਗਦਾ ਏ ਖਾਲਸਾ ਜੀ ਵੀ ਕੋਈ ਗੱਲ ਨਹੀਂ, ਮੈਂ ਪੁੱਛ ਆਵਾਂਗਾ। ਜਦੋਂ ਅਗਲੀ ਸਵੇਰ ਹੁੰਦੀ ਏ, ਉਹ ਮਨੁੱਖ ਇਹਨੂੰ ਚਾਰ ਰੋਟੀਆਂ ਨਾਲ ਬੰਨ੍ਹ ਦਿੰਦੇ ਨੇ ਤੇ ਆਪਣੇ ਕੁੱਤੇ ਨੂੰ ਲੈ ਕੇ ਫਿਰ ਉਹ ਅੱਗੇ ਵੱਲ ਨੂੰ ਤੁਰ ਪੈਂਦਾ ਹੈ। ਕਾਫੀ ਰਸਤਾ ਖਾਲਸਾ ਜੀ ਉਹ ਜਾਂਦਾ ਏ, ਪਰ ਅੱਗੇ ਕੋਈ ਵੀ ਪਿੰਡ ਨਹੀਂ ਆਉਂਦਾ ਤੇ ਉਹ ਸੋਚਦਾ ਏ ਕਿ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਏ ਤੇ ਪਿਆਸ ਵੀ ਬਹੁਤ ਲੱਗੀ ਹੋਈ ਏ। ਤੇ ਸਾਹਮਣੇ ਦੇਖਦੇ ਹੀ ਦੇਖਦੇ ਇੱਕ ਖੂਹ ਤੇ ਨਿਗਾਹ ਪੈਂਦੀ ਏ ਤੇ ਉਹ ਸੋਚਦਾ ਏ ਕਿਉਂ ਨਾ ਖੂਹ ਦੇ ਵਿੱਚ ਪਾਣੀ ਹੋਵੇਗਾ, ਉੱਥੇ ਜਾ ਕੇ ਬੈਠਦਾ, ਨਾਲੇ ਪਾਣੀ ਪੀ ਲੈਂਦਾ। ਖੂਹ ਦੇ ਵਿੱਚ ਬਾਲਟੀ ਸੁੱਟ ਕੇ ਪਾਣੀ ਕੱਢ ਲੈਂਦਾ ਤੇ ਇੱਕ ਸਾਈਡ ਤੇ ਬੈਠ ਕੇ ਰੋਟੀ ਖਾਣ ਲੱਗਦਾ। ਇਸੇ ਤਰ੍ਹਾਂ ਖਾਲਸਾ ਜੀ ਉਹ ਫਿਰ ਦੁਬਾਰਾ ਇੱਕ ਰੋਟੀ ਕੁੱਤੇ ਨੂੰ ਪਾਉਂਦਾ ਏ ਤੇ ਤਿੰਨ ਰੋਟੀਆਂ ਉਹ ਆਪ ਖਾ ਲੈਂਦਾ ਏ। ਇੰਨੇ ਨੂੰ ਖਾਲਸਾ ਜੀ ਉਸ ਦੀ ਨਿਗਾਹ ਇੱਕ ਨਾਲ ਪਿੱਪਲ ਤੇ ਜਾਂਦੀ ਏ ਤੇ ਉਸ ਨੂੰ ਢੋਅ ਲਾ ਕੇ ਉਹ ਸੌਂ ਜਾਂਦਾ ਏ। ਇੰਨੇ ਨੂੰ ਪਿੱਪਲ ਬੋਲਦਾ ਏ। ਇਹ ਸੁਣ ਕੇ ਉਹ ਬਹੁਤ ਜਲਦੀ ਹੈਰਾਨ ਰਹਿ ਜਾਂਦਾ ਏ ਕਿ ਇੱਦਾਂ ਕਿੱਦਾਂ ਹੋ ਸਕਦਾ ਏ, ਰੁੱਖ ਕਿਵੇਂ ਬੋਲ ਸਕਦਾ ਏ। ਇਸ ਤਰ੍ਹਾਂ ਖਾਲਸਾ ਜੀ ਪਿੱਪਲ ਉਹਨੂੰ ਕਹਿਣ ਲੱਗਦਾ ਏ ਕਿ ਤੂੰ ਮੇਰੀ ਛਾਵੇਂ ਸੁੱਤਾ ਏ, ਪਰ ਮੈਂ ਤੈਨੂੰ ਇਹ ਪੁੱਛਣਾ ਚਾਹੁੰਦਾ ਕਿ ਤੂੰ ਕਿੱਥੇ ਜਾ ਰਿਹਾ ਏ। ਸੇਮ ਉਸੇ ਤਰ੍ਹਾਂ ਉਸ ਉਸਨੇ ਕਿਹਾ ਕਿ ਮੇਰੀ ਕਿਸਮਤ ਤੇ ਭਾਗ ਸੁੱਤੇ ਨੇ, ਮੈਂ ਉਹਨਾਂ ਨੂੰ ਜਗਾਉਣ ਜਾ ਰਿਹਾ। ਤਾਂ ਪਿੱਪਲ ਕਹਿਣ ਲੱਗਦਾ ਏ ਕਿ ਮੇਰਾ ਇੱਕ ਹਿੱਸਾ ਬਹੁਤ ਹੀ ਜ਼ਿਆਦਾ ਹਰਾ ਭਰਾ ਏ ਤੇ ਇੱਕ ਹਿੱਸਾ ਮੇਰਾ ਸੁੱਕ ਗਿਆ ਏ, ਕਿ ਤੂੰ ਮੇਰਾ ਇਹ ਇਹ ਵੀ ਉੱਥੇ ਜਿੱਥੇ ਜਾ ਰਿਹਾ ਹੈ ਜਾ ਕੇ ਠੀਕ ਕਰ ਦੇਵੇਂਗਾ, ਮੇਰਾ ਇੰਨਾ ਕੰਮ ਕਰ ਦੇਵੇਂਗਾ? ਤਾਂ ਉਹ ਕਹਿਣ ਲੱਗਦਾ ਏ ਕਿ ਮੈਂ ਕੋਈ ਗੱਲ ਨਹੀਂ, ਕਰ ਦੇਵਾਂਗਾ। ਇਸ ਤਰ੍ਹਾਂ ਕਹਿੰਦਿਆਂ ਹੋਇਆ ਖਾਲਸਾ ਜੀ ਉਹ ਅੱਗੇ ਨੂੰ ਤੁਰ ਪੈਂਦਾ ਏ। ਅੱਗੇ ਜਾਂਦਿਆਂ ਜਾਂਦਿਆਂ ਕਾਫੀ ਰਸਤਾ ਤੈਅ ਕਰ ਲੈਂਦਾ ਹੈ, ਕੋਈ ਪਿੰਡ ਨਹੀਂ ਆਉਂਦਾ ਤੇ ਉਸ ਨੂੰ ਬਹੁਤ ਦੁਬਾਰਾ ਤੋਂ ਭੁੱਖ ਤੇ ਪਿਆਸ ਲੱਗ ਜਾਂਦੀ ਹੈ। ਕਾਫੀ ਰਸਤਾ ਜਾਣ ਤੋਂ ਬਾਅਦ ਅੱਗੇ ਦੇਖਦਾ ਇੱਕ ਦਰਿਆ ਆਉਂਦਾ ਏ। ਉਸ ਦਰਿਆ ਦੇ ਕੰਢੇ ਤੇ ਅੰਬ ਦਾ ਬੂਟਾ ਹੁੰਦਾ ਹੈ, ਜਿਸ ਨੂੰ ਦੇਖ ਕੇ ਉਹ ਬਹੁਤ ਹੀ ਜ਼ਿਆਦਾ ਖੁਸ਼ ਹੁੰਦਾ ਏ ਖਾਲਸਾ ਜੀ।
ਪਰ ਦਰਿਆ ਦੇ ਕੰਢੇ ਤੇ ਕੋਈ ਵੀ ਬੰਨਾ ਨਹੀਂ ਹੁੰਦਾ, ਉਹ ਚਾਰੇ ਪਾਸਿਆਂ ਤੋਂ ਫੈਲਿਆ ਹੁੰਦਾ ਏ। ਦਰਿਆ ਨੂੰ ਪਾਰ ਕਰਨ ਦੇ ਲਈ ਕੋਈ ਚੀਜ਼ ਵੀ ਨਹੀਂ ਹੁੰਦੀ। ਇੰਨੇ ਨੂੰ ਉਹ ਦੇਖਦਾ ਏ ਕਿ ਇੱਕ ਕਾਫੀ ਵੱਡਾ ਮਗਰਮੱਛ ਦਰਿਆ ਦੇ ਵਿੱਚ ਹੁੰਦਾ ਹੈ। ਇੰਨੇ ਨੂੰ ਮਗਰਮੱਛ ਉਹਨੂੰ ਪੁੱਛਦਾ ਏ ਕਿ ਭਰਾਵਾ, ਕੀ ਗੱਲ ਹੋਈ? ਤਾਂ ਉਹ ਕਹਿਣ ਲੱਗਦਾ ਹੈ ਕਿ ਮੈਂ ਦਰਿਆ ਪਾਰ ਕਰਕੇ ਦੂਸਰੀ ਸਾਈਡ ਤੇ ਜਾਣਾ ਏ। ਤਾਂ ਮਗਰਮੱਛ ਉਹਨੂੰ ਕਹਿਣ ਲੱਗਦਾ ਏ ਕਿ ਮੈਂ ਤੈਨੂੰ ਦਰਿਆ ਪਾਰ ਕਰਵਾ ਦਿੰਨਾ। ਤਾਂ ਉਹ ਅੱਗੋਂ ਕਹਿਣ ਲੱਗਦਾ ਏ ਕਿ ਨਹੀਂ, ਮੈਨੂੰ ਤੇਰੇ ਤੇ ਕੋਈ ਯਕੀਨ ਨਹੀਂ, ਤੂੰ ਮੈਨੂੰ ਵਿੱਚ ਲਿਜਾ ਕੇ ਖਾ ਜਾਵੇਂ, ਮੈਂ ਐਵੇਂ ਦਾ ਕੋਈ ਰਿਸਕ ਨਹੀਂ ਚੱਕਣਾ। ਪਰ ਖਾਲਸਾ ਜੀ, ਮਗਰਮੱਛ ਉਹਨੂੰ ਪੁੱਛਣ ਲੱਗਦਾ ਏ ਕਿ ਤੂੰ ਦੂਸਰੀ ਸਾਈਡ ਤੇ ਕਰਨ ਕੀ ਜਾਣਾ ਏ? ਤਾਂ ਉਹ ਕਹਿੰਦਾ ਏ ਕਿ ਮੈਂ ਆਪਣੀ ਸੁੱਤੀ ਹੋਈ ਕਿਸਮਤ ਤੇ ਭਾਗ ਨੂੰ ਜਗਾਉਣ ਚੱਲਿਆ। ਤਾਂ ਮਗਰਮੱਛ ਕਹਿੰਦਾ ਏ ਕਿ ਜੇਕਰ ਤੂੰ ਇਹ ਕਰਨ ਹੀ ਜਾ ਰਿਹਾ ਤੇ ਇੱਕ ਮੇਰਾ ਵੀ ਕੰਮ ਕਰ ਦੇਵੀਂ। ਮੈਂ ਹਰ ਸਮੇਂ ਪਾਣੀ ਦੇ ਵਿੱਚ ਰਹਿਣਾ, ਪਾਣੀ ਇੰਨਾ ਸ਼ੀਤਲ ਤੇ ਠੰਡਾ ਏ, ਪਰ ਫਿਰ ਵੀ ਮੈਨੂੰ ਸਾੜ ਪੈਂਦਾ ਰਹਿੰਦਾ ਹੈ। ਮੇਰਾ ਇੱਕ ਕੰਮ ਕਰ ਦੇਵੀਂ ਕਿ ਇਸ ਤਰ੍ਹਾਂ ਕਿਉਂ ਹੁੰਦਾ, ਮੈਂ ਤੈਨੂੰ ਪਾਰ ਲੰਘਾ ਦਿੰਨਾ। ਪਰ ਖਾਲਸਾ ਜੀ, ਉਸਨੇ ਮਨਾ ਕੀਤਾ ਕਿ ਨਹੀਂ, ਵੀ ਤੇਰਾ ਕੋਈ ਭਰੋਸਾ ਨਹੀਂ। ਪਰ ਉਹ ਮਗਰਮੱਛ ਉਹਨੂੰ ਕਹਿਣ ਲੱਗਦਾ ਹੈ ਕਿ ਮੈਂ ਤੈਨੂੰ ਵਚਨ ਦਿੰਨਾ ਕਿ ਮੈਂ ਤੈਨੂੰ ਨਹੀਂ ਖਾਵਾਂਗਾ। ਤਾਂ ਉਹ ਯਕੀਨ ਕਰਕੇ ਮਨੁੱਖ ਮਗਰਮੱਛ ਤੇ ਬੈਠ ਕੇ ਉਹ ਦਰਿਆ ਪਾਰ ਕਰ ਲੈਂਦਾ ਹੈ। ਜਦੋਂ ਜਾ ਕੇ ਦੇਖਦਾ ਹੈ ਕਿ ਦੂਸਰੀ ਸਾਈਡ ਤੇ ਇੱਕ ਸੰਤ ਅੱਖਾਂ ਬੰਦ ਕਰਕੇ ਬੈਠੇ ਸਨ, ਜੋ ਕਿ ਵਾਹਿਗੁਰੂ ਦੀ ਭਗਤੀ ਦੇ ਵਿੱਚ ਲੀਨ ਸਨ। ਤੇ ਜਦੋਂ ਉਹ ਦੇਖਦਾ ਹੈ ਖਾਲਸਾ ਜੀ ਕਿ ਆਲੇ ਦੁਆਲੇ ਬਹੁਤ ਹੀ ਜ਼ਿਆਦਾ ਸੰਤ ਦੇ ਘਾਹ ਸੀ, ਕਾਫੀ ਘਾਹ ਫੂਸ ਉੱਗਿਆ ਹੋਇਆ ਸੀ, ਤੇ ਉਹ ਪੱਟ ਕੇ ਸਾਫ਼ ਸਫਾਈ ਕਰਨ ਲੱਗਦਾ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਜੋ ਦਰਖਤਾਂ ਦੀਆਂ ਟਾਹਣੀਆਂ ਡਿੱਗੀਆਂ ਸੀ, ਉਹਨਾਂ ਨੂੰ ਸਾਫ਼ ਕਰਕੇ ਇਕੱਠੀਆਂ ਕਰਕੇ ਰੱਖਣ ਲੱਗਦਾ ਏ, ਕੁਝ ਖਾਣ ਪੀਣ ਦਾ ਇੰਤਜ਼ਾਮ ਕਰਦਾ ਹੈ। ਇੰਨੇ ਚਿਰ ਨੂੰ ਖਾਲਸਾ ਜੀ ਸੰਤ ਦੀ ਇੱਕ ਲੱਤ ਪੈਰ ਥੱਲੇ ਨੂੰ ਸੀ, ਜੋ ਕਿ ਉਹ ਮਨੁੱਖ ਏ ਜਿਹੜਾ ਉਹ ਦਬਾਉਣ ਲੱਗਦਾ ਹੈ। ਜਦੋਂ ਦਬਾਉਣ ਲੱਗਦਾ ਏ ਤਾਂ ਇੰਨੇ ਨੂੰ ਖਾਲਸਾ ਜੀ ਉਸ ਸੰਤ ਦੀ ਅੱਖ ਖੁੱਲ੍ਹ ਜਾਂਦੀ ਹੈ। ਤਾਂ ਉਹ ਸੰਤ ਉਹਨੂੰ ਕਹਿਣ ਲੱਗਦਾ ਹੈ ਕਿ ਪੁੱਤਰ, ਤੇਰੀ ਸੇਵਾ ਤੋਂ ਮੈਂ ਬਹੁਤ ਖੁਸ਼ ਹਾਂ, ਤੂੰ ਦੱਸ ਕਿ ਤੂੰ ਕੀ ਕਹਿ ਲੈਣ ਆਇਆ ਏ? ਤਾਂ ਉਹ ਦੱਸਦਾ ਏ ਕਿ ਮੈਨੂੰ ਸਾਰੇ ਇਹੀ ਕਹਿੰਦੇ ਨੇ ਕਿ ਤੇਰੀ ਭਾਗ ਤੇ ਤੇਰੀ ਕਿਸਮਤ ਸੁੱਤੇ ਹੋਏ ਨੇ, ਤੇ ਮੈਨੂੰ ਕਿਸੇ ਨੇ ਕਿਹਾ ਹੈ ਕਿ ਅੰਬ ਦੇ ਦਰਖਤ ਦੀ ਮੁੱਢ ਦੇ ਵਿੱਚ ਨੇ, ਤੇ ਮੈਂ ਉਹਨਾਂ ਭਾਗ ਤੇ ਕਿਸਮਤ ਨੂੰ ਜਗਾਉਣ ਆਇਆ। ਉਹ ਕਹਿਣ ਲੱਗਦਾ ਹੈ ਕਿ ਸੰਤ ਜੀ, ਤੁਸੀਂ ਮੇਰੀ ਮਦਦ ਕਰੋ। ਸੰਤ ਨੇ ਕਿਹਾ ਕਿ ਜਾ, ਵਿੱਚੋਂ ਥੋੜ੍ਹੀ ਜਿਹੀ ਨੀਚਿਓਂ ਜੜ੍ਹ ਪੁੱਟ।
ਜੜ੍ਹ ਪੁੱਟਦਾ ਏ ਤੇ ਦੇਖਦਾ ਏ ਖਾਲਸਾ ਜੀ ਕਿ ਉਹ ਰੱਸੀ ਨੂੰ ਬੜੀਆਂ ਹੀ ਜ਼ਿਆਦੀਆਂ ਗੰਢਾਂ ਵੱਜੀਆਂ ਹੋਈਆਂ ਨੇ। ਸੰਤ ਜੀ ਕਹਿਣ ਲੱਗਦੇ ਨੇ ਖਾਲਸਾ ਜੀ ਕਿ ਇਹਨੂੰ ਇੱਥੇ ਲੈ ਕੇ ਆ, ਤੇ ਉਹ ਜਦੋਂ ਲੈ ਕੇ ਆਉਂਦਾ ਏ ਉਹ ਸਾਰੀਆਂ ਹੀ ਗੰਢਾਂ ਨੂੰ ਖੋਲ੍ਹ ਦਿੰਦੇ ਨੇ ਤੇ ਕਹਿਣ ਲੱਗਦੇ ਨੇ ਕਿ ਤੇਰੇ ਘਰ ਦੇ ਵਿੱਚ ਰਿੱਧੀਆਂ ਸਿੱਧੀਆਂ ਬਰਕਤਾਂ, ਤੇਰੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਕਿਰਪਾ ਹੋਵੇਗੀ ਤੇ ਰਿੱਧੀਆਂ ਸਿੱਧੀਆਂ ਤੇ ਬਰਕਤਾਂ ਦਾ ਵਾਸ ਹੋਵੇਗਾ। ਇਹ ਕਹਿ ਕੇ ਖਾਲਸਾ ਜੀ ਸੰਤ ਜੀ ਅੱਖਾਂ ਬੰਦ ਕਰਨ ਲੱਗਦੇ ਨੇ ਤੇ ਉਹ ਕਹਿੰਦਾ ਹੈ ਕਿ ਸੰਤ ਜੀ ਮੇਰੇ ਹੋਰ ਸਵਾਲ ਨੇ, ਉਹਨਾਂ ਦੇ ਵੀ ਤੁਸੀਂ ਜਵਾਬ ਦੇ ਦਿਓ। ਤੇ ਸੰਤ ਜੀ ਕਹਿਣ ਲੱਗਦੇ ਨੇ ਕਿ ਪੁੱਛ ਪੁੱਤਰ। ਕਿ ਉਹ ਕਹਿਣ ਲੱਗਦਾ ਹੈ ਕਿ ਮੈਂ ਰਸਤੇ ਦੇ ਵਿੱਚ ਆ ਰਿਹਾ ਸੀ, ਇੱਕ ਪਿੰਡ ਸੀ, ਉੱਥੇ ਹਰ ਸਮੇਂ ਗੜੇ ਹੀ ਪੈਂਦੇ ਨੇ, ਚੰਦਰਾ ਪੈਂਦਾ ਪਰ ਮੀਂਹ ਨਹੀਂ ਪੈਂਦਾ, ਫਸਲਾਂ ਬਹੁਤ ਬਰਬਾਦ ਕਰਦਾ ਏ ਤੇ ਸਾਰੇ ਹੀ ਪਿੰਡ ਦੇ ਲੋਕ ਬਹੁਤ ਹੀ ਜ਼ਿਆਦਾ ਦੁਖੀ ਰਹਿੰਦੇ ਨੇ, ਪਰੇਸ਼ਾਨ ਰਹਿੰਦੇ ਨੇ। ਤਾਂ ਸੰਤ ਜੀ ਕਹਿਣ ਲੱਗਦੇ ਨੇ ਕਿ ਉਸ ਨਗਰ ਦੇ ਵਿੱਚ ਦੋਨੋਂ ਪਤੀ ਪਤਨੀ ਰਹਿੰਦੇ ਸਨ, ਉਹ ਦੋਨੇ ਹੀ ਅਕਾਲ ਚਲਾਣਾ ਕਰ ਗਏ ਤੇ ਉਹਨਾਂ ਦੀ ਇੱਕ ਧੀ ਏ ਜੋ ਉਸ ਪਿੰਡ ਦੇ ਵਿੱਚ ਰਹਿੰਦੀ ਏ ਤੇ ਉਹ ਰੋਟੀ ਤੋਂ ਵੀ ਮੁਥਾਜ ਏ। ਉਸ ਦੀ ਵਿਆਹ ਦੀ ਉਮਰ ਹੋ ਗਈ ਏ ਪਰ ਉਸ ਦਾ ਕੋਈ ਵੀ ਧਿਆਨ ਨਹੀਂ ਦਿੰਦਾ। ਬਿਨਾਂ ਮਾਂ ਪਿਓ ਤੋਂ ਜੋ ਵੀ ਔਲਾਦ ਹੁੰਦੀ ਏ ਤੇ ਜੋ ਵੀ ਉਹਨਾਂ ਦੀ ਸੇਵਾ ਕਰਦਾ ਏ, ਉਹਦੇ ਦੁੱਖ ਸੁੱਖ ਸੁਣਦਾ ਏ, ਤਾਂ ਉਸ ਦੇ ਭਾਗ ਹਮੇਸ਼ਾ ਹੀ ਜਾਗਦੇ ਨੇ। ਤੇ ਉਹ ਸਾਰਾ ਨਗਰ ਇੰਨਾ ਹੀ ਸਵਾਰਥੀ ਹੋ ਗਿਆ ਜਿਸ ਕਰਕੇ ਪਰਮਾਤਮਾ ਉਹਨਾਂ ਤੋਂ ਰੁੱਸ ਗਿਆ ਏ। ਇਸ ਕਰਕੇ ਪਰਮਾਤਮਾ ਉੱਥੇ ਗੜੇਮਾਰੀ ਕਰਦਾ ਹੈ। ਪਰ ਉਹ ਮਨੁੱਖ ਕਹਿਣ ਲੱਗਦਾ ਏ ਕਿ ਸੰਤ ਜੀ ਫਿਰ ਕੀ ਕੀਤਾ ਜਾਵੇ? ਸੰਤ ਜੀ ਕਹਿੰਦੇ ਕਿ ਸਾਰੇ ਨਗਰ ਨੂੰ ਕਹੋ, ਸਾਰੇ ਜਣੇ ਰਾਸ਼ੀ ਮਿਲਾਓ, ਇੱਕ ਇੱਕ ਪੈਸਾ ਇਕੱਠਾ ਕਰੋ, ਉਹ ਧੀ ਦਾ ਤੁਸੀਂ ਕਾਰਜ ਰਚਾਓ ਤੇ ਉਸ ਪਿੰਡ ਦੇ ਵਿੱਚੋਂ ਹਾਸੀ ਤੇ ਖੁਸ਼ੀ ਦੇ ਨਾਲ ਵਿਦਾ ਕਰੋ। ਉਹ ਕਹਿਣ ਲੱਗਦਾ ਏ ਠੀਕ ਏ, ਪਰ ਅਗਲਾ ਸਵਾਲ ਉਹ ਸੰਤ ਨੂੰ ਕਹਿੰਦਾ ਏ ਕਿ ਮੈਂ ਰਸਤੇ 'ਚ ਤੁਰਦਾ ਤੁਰਦਾ ਇੱਕ ਖੂਹ ਦੇ ਕੋਲ ਆਇਆ, ਉੱਥੇ ਇੱਕ ਦਰਖਤ ਏ, ਉਹ ਅੱਧਾ ਸੁੱਕਾ ਪਿਆ ਏ ਤੇ ਅੱਧਾ ਹਰਾ ਏ, ਉਹ ਇਸ ਤਰ੍ਹਾਂ ਕਿਉਂ ਏ? ਤਾਂ ਅੱਗੋਂ ਸੰਤ ਜੀ ਕਹਿਣ ਲੱਗਦੇ ਆ ਖਾਲਸਾ ਜੀ, ਉਹ ਦਰਖਤ ਦੇ ਥੱਲੇ ਇੱਕ ਰਾਜੇ ਦਾ ਸੱਤ ਪੁਰਸ਼ਾਂ ਦਾ ਸੋਨਾ ਏ, ਉਹ ਜਿਹੜਾ ਦੱਬਿਆ ਹੋਇਆ ਏ, ਇਸ ਕਰਕੇ ਜੜ੍ਹਾਂ ਨੇ ਜਿਹੜੀਆਂ ਉਹ ਥੱਲੇ ਨਹੀਂ ਜਾਂਦੀਆਂ ਤੇ ਸੋਨੇ ਦੇ ਵਿੱਚ ਹੋਣ ਦੇ ਕਰਕੇ ਉਹ ਸੁੱਕ ਗਿਆ ਏ। ਉਹਨੂੰ ਕਹਿ ਕੇ ਉਹ ਕੱਢ ਕੇ ਕਿਸੇ ਨੂੰ ਦੇ ਦੇਵੇ ਤੇ ਫਿਰ ਉੱਥੇ ਆਪਣੇ ਆਪ ਹੀ ਹਰਿਆਲੀ ਆ ਜਾਵੇਗੀ।
ਤੇ ਉਹਨੂੰ ਕਹਿ ਕਿ ਜਦੋਂ ਫਿਰ ਤੂੰ ਹਰਾ ਹੋ ਜਾਵੇਂਗਾ, ਫਿਰ ਤੂੰ ਆਪਣੇ ਆਪ ਹੀ ਸੁੱਖ ਮਾਣੇਗਾ। ਤੇ ਉਹ ਮਨੁੱਖ ਕਹਿਣ ਲੱਗਾ ਖਾਲਸਾ ਜੀ ਸੰਤ ਨੂੰ ਵੀ ਠੀਕ ਏ। ਇਸ ਤਰ੍ਹਾਂ ਖਾਲਸਾ ਜੀ ਇਹ ਵੀਡੀਓ ਦਾ ਪਹਿਲਾ ਪਾਰਟ ਏ ਜੋ ਤੁਹਾਡੇ ਨਾਲ ਸਾਂਝਾ ਕੀਤਾ ਏ। ਕੱਲ੍ਹ ਦੀ ਵੀਡੀਓ ਦੇ ਵਿੱਚ ਸੈਕਿੰਡ ਪਾਰਟ ਤੁਹਾਡੇ ਨਾਲ ਸਾਂਝਾ ਕਰਾਂਗੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।